ਲੌਂਗੋਵਾਲ ਦੇ ਏਰੀਏ ਦੇ ਜਿੰਨੇ ਵੀ ਕਿਸਾਨ ਮੈਨੂੰ ਪਸੰਦ ਕਰਦੇ ਆ, ਉਹਨਾਂ ਲਈ ਮੈਂ ਗਿਫਟ ਲੈ ਕੇ ਹਾਜ਼ਰ ਹੋਇਆ ਸੱਜਣੋ। ਸੰਗਰੂਰ ਖੇਤੀ ਸੇਵਾ ਸੈਂਟਰ ਦੇ ਵਿੱਚ ਆਏ ਆ ਆਪਾਂ। ਇੱਥੇ ਤੁਹਾਨੂੰ ਕੈਸ਼ ਕਾਊਂਟਰ ਹੈ, ਪਰ ਜਿਹੜੀ ਗੱਲ ਕਿਸਾਨ ਦੱਸਦੇ ਆ ਨਾ, ਉਹ ਬਹੁਤ ਕਮਾਲ ਦੀ ਗੱਲ ਦੱਸਦੇ ਆ। ਉਹ ਕਹਿੰਦੇ ਵੀ ਇੱਥੇ ਤੁਹਾਨੂੰ ਨਾ ਵੀ ਆਲੇ ਦਾਲੇ ਤੋਂ ਦਵਾਈਆਂ ਬਥੇਰੇ ਥਾਵਾਂ ਤੋਂ ਮਿਲ ਜਾਂਦੀਆਂ ਹੋਣਗੀਆਂ, ਪਰ ਜੋ ਬ੍ਰਾਂਡ ਦਾ ਰੇਟ ਮਿਲ ਜਾਂਦਾ ਇੱਥੇ, ਉਹ ਰੇਟ ਮਾੜੇ ਬ੍ਰਾਂਡਾਂ ਦੇ ਵਿੱਚ ਵੀ ਨਹੀਂ ਕੋਈ ਦੇ ਸਕਦਾ ਜੋ ਬਾਈ ਬ੍ਰਾਂਡ ਦਾ ਰੇਟ ਦੇ ਦਿੰਦਾ। ਆਪਣੇ ਨਾਲ ਬਾਈ ਗਗਨ ਆ, ਗਗਨ ਤੋਂ ਪੁੱਛਦੇ ਆ, ਆਪਾਂ ਕਿਸਾਨਾਂ ਤੋਂ ਵੀ ਰਾਏ ਲਵਾਂਗੇ, ਕਿਉਂਕਿ ਦੁਕਾਨਦਾਰ ਨੇ ਤਾਂ ਆਪਦੀ ਮਸ਼ਹੂਰੀ ਕਰਨ ਨੂੰ ਹੀ ਹੁੰਦੀ ਆ। ਆਪਾਂ ਬ੍ਰਾਂਡਾਂ ਬਾਰੇ ਵੀ ਜਾਣਕਾਰੀ ਲਵਾਂਗੇ, ਆਪਾਂ ਅਸਲ ਦੇ ਵਿੱਚ ਗਾਹਕਾਂ ਤੋਂ ਵੀ ਰਿਵਿਊ ਲਵਾਂਗੇ ਤੇ ਬਾਈ ਹੁਣਾਂ ਤੋਂ ਵੀ ਪੁੱਛਦੇ ਆ। ਬਾਈ ਗਗਨ, ਕਿੰਨਾ ਕੁ ਫਰਕ ਪੈਂਦਾ ਇੱਕ ਜ਼ਿਮੀਂਦਾਰ ਨੂੰ, ਕਿੰਨਾ ਫਰਕ ਪੈਂਦਾ ਤੁਹਾਡੇ ਕੋਲੋਂ ਕੈਸ਼ ਲੈਣ ਤੇ ਤੇ ਇੱਕ ਬੰਦੇ ਨੂੰ ਉਧਾਰ ਕਰਨ ਤੇ, ਕਿੰਨਾ ਫਰਕ ਪੈ ਜਾਂਦਾ?
ਹਾਂਜੀ। ਦੇਖੋ ਬਈ, ਕੈਸ਼ ਤੇ ਉਧਾਰ ਦੇ ਵਿੱਚ ਵੱਟਾ ਬਹੁਤ ਜ਼ਿਆਦਾ ਆ।
ਜੀ?
ਮੰਨ ਲਓ ਜੇ ਆਪਾਂ ਮੰਨੀਏ ਤਾਂ ਤੀਹ ਪੈਂਤੀ ਪਰਸੈਂਟ ਦਾ ਫਰਕ ਪੈ ਜਾਂਦਾ।
ਤੀਹ ਪੈਂਤੀ ਪਰਸੈਂਟ ਦਾ ਫਰਕ, ਮਤਲਬ ਦਸ ਹਜ਼ਾਰ ਮਗਰ ਕਹਿ ਲਓ ਪੈਂਤੀ ਸੌ ਰੁਪਈਏ ਦਾ ਤੇ ਲੱਖ ਮਗਰ ਪੈਂਤੀ ਹਜ਼ਾਰ ਦਾ,
ਹਾਂ, ਪੈਂਤੀ ਹਜ਼ਾਰ ਦਾ, ਬਿਲਕੁਲ ਜੀ।
ਲੱਖ ਮਗਰ ਪੈਂਤੀ ਹਜ਼ਾਰ ਰੁਪਈਏ ਦਾ ਫਰਕ ਪੈ ਜਾਂਦਾ।
ਹਾਂਜੀ ਬਾਈ ਜੀ, ਹਾਂਜੀ।
ਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਤਰੇਹਠ ਹਜ਼ਾਰ ਨੂੰ ਪੈਲੀ ਲਈ ਵੀ ਆ, ਜਿਹੜੀ ਤਿਹੱਤਰ ਨੂੰ ਲਈ ਵੀ ਆ ਤੇ ਉਹ ਸੱਤਰ 'ਚ ਰਹਿੰਦੀ ਆ, ਤੇ ਜਿਹੜੀ ਪੈਂਹਠ ਨੂੰ ਲਈ ਵੀ ਆ ਉਹ ਸੱਠ 'ਚ ਰਹਿੰਦੀ ਆ।
ਹਾਂਜੀ।
ਇੰਨਾ ਫਰਕ ਪੈ ਜਾਂਦਾ, ਇੰਨਾ ਫਰਕ ਪੈ ਜਾਂਦਾ।
ਸੱਠ 'ਚ ਰਹਿੰਦੀ ਆ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਬਾਈ ਬ੍ਰਾਂਡ ਦਾ ਤਾਂ ਉਹ ਉਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਰਿਜ਼ਲਟ ਵੀ ਮਤਲਬ ਵਧੀਆ ਆਉਣੇ ਆਉਣੇ ਆ।
ਹਾਂ, ਬ੍ਰੈਂਡ ਵੀ ਮਿਲੂ ਬਈ, ਬ੍ਰੈਂਡ ਦੇ ਵਿੱਚ ਓਰੀਜਨਲ ਦੇਣ ਦੀ ਗਾਰੰਟੀ ਵੀ ਆਪਣੀ, ਕੋਈ ਆਪਣੇ।
ਨਹੀਂ, ਇੱਕ ਬ੍ਰਾਂਡ ਹੋ ਗਿਆ, ਇੱਕ ਓਰੀਜਨਲ ਹੋ ਗਿਆ, ਦੋ ਫਰਕ ਹੈ ਇਸ ਗੱਲ 'ਚ?
ਹਾਂਜੀ।
ਕੀ ਫਰਕ ਆ
ਫਰਕ ਇਹ ਹੈ ਜੀ, ਦੇਖੋ ਜੋ ਬ੍ਰੈਂਡ ਆ, ਬ੍ਰੈਂਡ ਦੇ ਵਿੱਚ ਡੁਪਲੀਕੇਸੀ ਵੀ ਹੁੰਦੀ ਆ, ਸਾਰਾ ਕੁਛ ਹੀ ਹੁੰਦਾ।
ਜੀ? ਜੀ ਜੀ
ਮਤਲਬ ਆਪਣੀ ਇੱਕ ਗਾਰੰਟੀ ਆ, ਜਿਹੜੀ ਚੀਜ਼ ਆਪਣੀ ਦੁਕਾਨ ਤੋਂ ਵਗ ਜੂ ਬ੍ਰੈਂਡ ਦੀ, ਜੋ ਕਹਿ ਕੇ ਦੇਤੀ ਵੀ ਸਜੈਂਟਾ ਦੀ ਐਵੀਸੈਂਟ ਆ, ਕੋਈ ਵੀ ਦਵਾਈ ਆ, ਉਹ ਓਰੀਜਨਲ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਆ।
ਜੀ ਹੂੰ ਜੀ
ਜੇ ਕੋਈ ਆਪਣੀ ਦਵਾਈ ਨੂੰ ਡੁਪਲੀਕੇਟ ਕਹਿੰਦਾ, ਨਿੰਦਦਾ, ਤਾਂ ਆਪਾਂ ਦੇਣਦਾਰ ਆ।
ਹੂੰ ਹੂੰ ਓਰੀਜਨਲ ਹੋਣ ਦੀ ਸੌ ਪਰਸੈਂਟ ਗਾਰੰਟੀ ਆ।
ਓਰੀਜਨਲ ਹੋਣ ਦੀ ਇੱਕ ਸੌ ਇੱਕ ਪਰਸੈਂਟ ਜੀ।
ਤੁਹਾਡੇ ਵਾਲੇ ਕੰਮ 'ਚ ਡੁਪਲੀਕੇਸੀ ਬਹੁਤ ਆ।
ਦੇਖੋ ਪੰਜਾਬ 'ਚ ਹਰੇਕ ਜਗ੍ਹਾ ਡੁਪਲੀਕੇਸੀ ਵੱਧਦੀ ਆ, ਹਰੇਕ ਹਰੇਕ ਚੀਜ਼ 'ਚ ਹੀ ਆ।
ਹੂੰ
ਉਹਦੇ ਵਾਂਗੂ ਇੱਕ ਬਿਜਲੀ ਦੀ ਸੁੱਚ ਤੋਂ ਲੈ ਕੇ ਹਰੇਕ ਚੀਜ਼ 'ਚ ਹੀ ਫਰਕ ਰਹਿੰਦਾ।
ਹੂੰ ਜਿਹੜੀ ਚੀਜ਼ ਅਸਲੀ ਆਉਂਦੀ ਆ ਉਹਦੀ ਨਾਲ ਹੀ ਡੁਪਲੀਕੇਟ ਉਹ ਤੋਂ ਪਹਿਲਾਂ ਆ ਜਾਂਦਾ।
ਡੁਪਲੀਕੇਟ 'ਚ ਬਿਲਕੁਲ ਜੀ, ਬਿਲਕੁਲ।
ਹਾਂ, ਕਿਰਾਂ ਇੱਕ ਗੱਡੀ ਲਾਂਚ ਹੋਣੀ ਸੀ ਤੇ ਉਹਦੇ ਉਹ ਹਜੇ ਲਾਂਚ ਹੋਣੀ ਸੀ, ਉਹਦੀਆਂ ਲਾਈਟਾਂ ਕਬਾੜੀਏ ਦੇ ਪਈਆਂ ਸੀ,
ਹਾਂਜੀ। ਕਿਆ ਬਾਤ ਹੈ, ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ।
ਹਨਾ ਪ੍ਰੀਤ? ਸਕਾਰਪੀਓ ਐਨ ਗੱਡੀ ਹਜੇ ਲਾਂਚ ਹੋਣੀ ਸੀ, ਉਹਦੀਆਂ ਲਾਈਟਾਂ ਕਬਾੜੀਏ ਦੇ ਪਈਆਂ ਸੀ।
ਅੱਛਾ ਜੀ।
ਹਾਂ, ਲਾਂਚ ਹੋਣੀ ਸੀ ਹਜੇ ਗੱਡੀ।
ਠੀਕ ਹੈ।
ਹਾਂ, ਵੀ ਇਹ ਸਭ ਤੋਂ ਆ ਜਾ ਮਾੜਾ ਜਿਹਾ ਦਿਖਾ ਬਾਈ ਸਾਨੂੰ ਕੀ ਬ੍ਰਾਂਡ ਆ ਆਪਣੇ ਕੋਲ, ਕਿਹੜੇ ਕਿਹੜੇ ਬ੍ਰਾਂਡ ਹੁੰਦੇ ਆ ਜ਼ਿਆਦਾ, ਕਿਹੜੇ ਬ੍ਰਾਂਡ ਨੂੰ ਮਤਲਬ ਤੁਹਾਡੇ ਕੋਲ ਇੱਧਰ ਵਿਕਦਾ ਕਿਹੜਾ, ਜਾਂ ਕਿਸਾਨਾਂ ਨੂੰ ਕਿਹੜਾ ਰეკਮੈਂਡ ਕਰਦੇ ਆ ਇੰਨੇ ਬ੍ਰਾਂਡਾਂ ਦੇ ਵਿੱਚੋਂ?
ਬਿਲਕੁਲ ਬਾਈ, ਜਿਵੇਂ ਹੁਣ ਮੱਕੀ ਤੇ ਸੁੰਡੀ ਚੱਲੀ ਸੀ, ਸੁੰਡੀ ਤੋਂ ਸਭ ਤੋਂ ਵੱਧ ਦਵਾਈ ਵਿਕੀ ਹੈ ਐਵੀਸੈਂਟ ਸਜੈਂਟਾ ਦੀ, ਸਭ ਤੋਂ ਟੌਪ ਦਾ ਰਿਜ਼ਲਟ।
ਜੀ ਜੀ ਹੂੰ ਹੂੰ
ਕੋਰਾਜਨ ਹੋ ਗਈ, ਤੇ ਮਤਲਬ ਜਿੱਥੇ ਸੁੰਡੀ ਜਮਾ ਨਹੀਂ ਮਰਦੀ ਦੀ, ਉੱਥੇ ਇਹਨਾਂ ਦਾ ਰਿਜ਼ਲਟ।
ਹੂੰ ਆ ਆ ਕੋਰਾਜਨ ਦੇ ਵਿੱਚ ਤਾਂ ਮੈਂ ਦੇਖਿਆ ਇਹ ਚ ਤਾਂ ਡੁਪਲੀਕੇਸੀ ਬਹੁਤ ਜ਼ਿਆਦਾ ਆਈ ਸੀ ਨਜਾਇਜ਼ ਹੀ, ਹਨਾ?
ਹਾਂ ਹਾਂ।
ਵੀ ਇਹ ਤਾਂ ਬਹੁਤ ਮਤਲਬ ਕਿਸਾਨਾਂ ਨੂੰ ਵੀ ਪਤਾ ਹੀ ਹੈ ਵੀ ਕਿਵੇਂ ਹੈਂ ਕਿਹੋ ਜਿਹੀ ਦਵਾਈ ਦਿੱਤੀ ਆ ਲੋਕਾਂ ਨੇ ਡੁੱਬੇ।
ਹਾਂ, ਪੂਰਾ ਦਿਨ ਬਿਲਕੁਲ ਜੀ ਬਿਲਕੁਲ, ਕਿਉਂਕਿ ਰੇਟ ਦਾ ਬਹੁਤ ਫਰਕ ਪੈ ਜਾਂਦਾ ਨਾ ਉਹ 'ਚ। ਓਰੀਜਨਲ ਦਾ ਰੇਟ ਤਾਂ ਜੈਨੂਅਨ ਹੋਊਗਾ, ਇੱਕ ਇੱਕ ਹੀ ਹੋਊਗਾ ਸਾਰੇ ਕਿਤੇ।
ਹੂੰ
ਜਦੋਂ ਰੇਟ ਉੱਪਰ ਹੇਠਾਂ ਹੋਊਗਾ ਤਾਂ ਉਹ ਚੀਜ਼ ਵੀ ਉੱਪਰ ਹੇਠਾਂ ਹੋਊਗੀ।
ਉੱਪਰ ਹੇਠਾਂ ਹੋਊਗੀ ਹੋਈ।
ਬਿਲਕੁਲ ਜੀ,
ਜਦੋਂ ਆਪਾਂ ਖਾਸ ਤੌਰ ਤੇ ਧਾਰ ਕਰਦੇ ਆ ਤਾਂ ਦੁਕਾਨਦਾਰ ਵੀ ਕੋਸ਼ਿਸ਼ ਕਰਦਾ ਵੀ ਹੁਣ ਇਹਨੇ ਦੇਖਣਾ ਨਹੀਂ, ਅੱਖਾਂ ਮੀਚ ਕੇ ਇਹਨੂੰ ਫੜਾ ਦਿਓ, ਇਹਨੇ ਲਿਫਾਫਾ ਬਲੇਟ ਕੇ ਤੇ ਸਕੂਟਰ ਨਾਲ ਬੰਨ ਲੈਣਾ ਬੰਨ ਲੈਣਾ, ਉੱਥੇ ਜਾ ਕੇ ਬੰਦਾ ਮਾਰ ਖਾਂਦਾ।
ਹਾਂ, ਬਿਲਕੁਲ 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 ਜੀ ਬਿਲਕੁਲ। ਹਾਂਜੀ ਬਿਲਕੁਲ।
ਹੂੰ ਤੇ ਮਾੜਾ ਜਿਹਾ ਮੈਂ ਜ਼ਿਮੀਂਦਾਰਾਂ
ਜਿਵੇਂ ਹੁਣ ਆਹ ਲਓ, ਜਿਵੇਂ ਹੁਣ ਜੀਰੀ 'ਚ ਪਾਉਣ ਵਾਲੀਆਂ ਰਿਫਟਾਂ, ਟਾਟਾ ਹੋ ਗਈ, ਸਜੈਂਟਾ ਹੋ ਗਈ, ਉੱਤਮ ਹੋ ਗਈ, ਭਾਰਤ ਹੋ ਗਈ, ਵਧੀਆ ਬ੍ਰੈਂਡ ਦੀਆਂ ਨੇ ਸਾਰੀਆਂ, ਕੋਈ ਅਨਬ੍ਰੈਂਡ ਨਹੀਂ।
ਰੈਬਟ, ਹਾਂ ਕੱਖਾਂ ਵਾਲੀ ਪਈ ਆ। ਹੂੰ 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 ਤੇ ਸਿੱਧੀ ਬਿਜਾਈ ਜਿਹੜੀ ਹੁਣ ਆਮ ਤੌਰ ਤੇ ਲੋਕ ਸਿੱਧੀ ਬਿਜਾਈ ਵੀ ਬਹੁਤ ਕਰਨਗੇ, ਸਿੱਧੀ ਬਿਜਾਈ ਵਾਸਤੇ ਵੀ ਬਹੁਤ ਜ਼ਿਆਦਾ ਉਹਦੀ ਸਟੰਪ ਦੀ ਲੋੜ ਪੈਣੀ ਆ, ਹਨਾ ਬਾਈ?
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤੇ ਦੂਜਿਆਂ ਦੀ ਲੋੜ ਪੈਣੀ ਆ ਉਹਦੀ ਕੱਖਾਂ ਵਾਲੀ, ਉਦੋਂ ਬਾਅਦ ਪਾਉਣਗੇ ਲੋਕ।
ਸਾ ਸਾਰੀਆਂ ਦਵਾਈਆਂ ਅਵੇਲੇਬਲ ਨੇ ਜੀ ਆਪਣੇ ਲਵੇ।
ਹੂੰ
ਆਪਣੇ ਮਤਲਬ ਬਹੁਤ ਫਾਰਮਰਾਂ ਨੇ ਕਰੀ ਵੀ ਹੋਈ ਹੈ ਸਿੱਧੀ ਬਿਜਾਈ।
ਜੀ।
ਆਹ ਨੇੜੇ ਕੂਨਰਾ ਪਿੰਡ ਹੈਗਾ, ਤਕੀਪੁਰ ਪਿੰਡ ਹੈਗਾ, ਤਕਰੀਬਨ ਵਧੀਆ 'ਚ ਕਰੀ ਹੋਈ ਆ।
ਹੂੰ ਹੂੰ ਹੂੰ
ਅਤੇ ਅਸੀਂ ਉਹਦੇ ਵੱਲ ਵਧਾਵਾ ਵੀ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਸਿੱਧੀ ਬਿਜਾਈ ਹੋਵੇ, ਕਿਉਂਕਿ ਜੇ ਸਾਰਾ ਰਲਵਾਂ ਮਿਲਵਾਂ ਹੋਊਗਾ ਤਾਂ ਪਾਣੀ ਦੀ ਦੁਰਵਰਤੋਂ ਘਟੂਗੀ।
ਜੀ ਜੀ ਹੂੰ ਹਾਂ। ਇੱਕ ਬਾਈ ਮੈਨੂੰ ਗਗਨ ਐਂ ਦੱਸੋ ਵੀ ਲੌਂਗੋਵਾਲ ਦੇ ਨੇੜੇ ਤੇੜੇ ਵਾਲੇ ਬੰਦੇ ਹੀ ਪਹੁੰਚ ਹੀ ਕਰ ਸਕਦੇ ਆ ਤੁਹਾਡੇ ਕੋਲੇ, ਆ ਕੇ ਲਿਜਾ ਸਕਦੇ ਆ, ਜਾਂ ਕਈ ਵਾਰੀ ਦਵਾਈ ਨੇੜੇ ਤੇੜੇ ਦੇ ਨੂੰ ਪਹੁੰਚਦੀ ਵੀ ਕਰ ਦਿੰਦੇ ਆ?
ਨਹੀਂ, ਪਹੁੰਚਦੀ ਵੀ ਕਰ ਦਾਂਗੇ ਜੇ ਕੋਈ ਉਹ ਹੋਇਆ।
ਕਿਉਂਕਿ ਇੰਟਰਨੈਟ ਤੇ ਤਾਂ ਹੁਣ ਇਹ ਨਹੀਂ ਪਤਾ ਬੰਦਾ ਕਿੱਥੋਂ ਦਾ ਬੰਦਾ ਤੁਹਾਨੂੰ ਪਟਿਆਲੇ ਦਾ ਬੰਦਾ ਫੋਨ ਕਰ ਦੇਵੇ, ਇਹ ਨਹੀਂ ਪਤਾ ਕਿੱਥੋਂ ਦਾ ਕਰ ਦੇਵੇ।
ਬਿਲਕੁਲ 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 ਜੀ ਬਿਲਕੁਲ, ਕੋਈ ਗੱਲ ਨਹੀਂ ਜੀ। ਨਾ ਬਿਲਕੁਲ, ਟਰਾਂਸਪੋਰਟ ਹੈਗੀ ਆ, ਦੇਖੋ ਹਰੇਕ ਥਾਂ ਅਵੇਲੇਬਲ ਆ ਜੀ।
ਫੋਨ ਕਰਕੇ ਰੇਟ ਪਤਾ ਕਰ ਸਕਦਾ ਤੁਹਾਡੇ ਤੋਂ?
ਬਿਲਕੁਲ ਜੀ ਬਿਲਕੁਲ, ਜਦੋਂ ਮਰਜ਼ੀ।
ਰੇਟ ਪਤਾ ਕਰ ਸਕਦਾ?
ਬਿਲਕੁਲ ਜੀ ਬਿਲਕੁਲ।
ਮਾੜਾ ਕਿਸਾਨ ਭਰਾਵਾਂ ਤੋਂ ਪੁੱਛ ਲਈਏ ਵੀ ਕਿਵੇਂ ਦਾ ਤੁਹਾਡਾ ਬਿਹੇਵੀਅਰ ਆ, ਫੇਰ ਹੀ ਬੰਦਾ ਫੋਨ ਨੰਬਰ ਦਿੰਦਾ ਚੰਗਾ ਲੱਗਦਾ।
ਹਾਂਜੀ।
ਬਾਈ ਪਹਿਲਾਂ ਤੁਸੀਂ ਦੱਸੋਗੇ? ਹਾਂ ਬਾਈ, ਕਿਵੇਂ ਕਿਵੇਂ ਆ ਇਹਨਾਂ ਦਾ ਬਿਹੇਵੀਅਰ, ਕਿਵੇਂ ਆ, ਕਿਹੋ ਜਿਹੇ ਬੰਦੇ ਆ?
ਵਧੀਆ ਜੀ ਵੀਰੇ, ਪੂਰਾ ਪੂਰਾ ਵਧੀਆ ਜੀ ਵੀਰੇ। ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਬਾਸਮਤੀ ਲਾਉਣੇ, ਆਪਾਂ ਬਾਸਮਤੀ ਦੀ ਖੇਤੀ ਕਰਦੇ ਹਾਂ ਚੌਦਾਂ ਸੌ ਇੱਕ ਦੀ।
ਜੀ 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 ਜੀ
ਤੁਸੀਂ ਲਾ ਲਓ ਵੀ ਇਹਨਾਂ ਤੋਂ ਜਿਹੜੀ ਮਰਜ਼ੀ ਆਪਾਂ ਬ੍ਰਾਂਡਡ ਦਵਾਈ ਲੈ ਲਈ, ਨਹੀਂ ਸਾਰੇ ਅਸੀਂ ਲੌਂਗੋਵਾਲ 'ਚ ਫਿਰ ਲੈਂਦੇ ਹਾਂ।
ਜੀ
ਦਵਾਈ ਮਿਲ ਕੇ ਉਹਦੀ ਇਹ ਤਸੱਲੀ ਨਹੀਂ ਰਹਿੰਦੀ ਵੀ ਓਰੀਜਨਲ ਹੋਊ ਜਾਂ ਨਾ ਹੋਊਗੀ, ਕਿਉਂਕਿ ਕੈਸ਼ ਕਾਊਂਟਰ ਜਿਹੜਾ ਬ੍ਰਾਂਡਡ ਹੈ ਇਹੀ ਆ ਆਪਣਾ ਮੇਨ ਜਿਹੜਾ ਲੌਂਗੋਵਾਲ ਦੇ ਵਿੱਚ ਹੈ।
ਹੂੰ ਠੀਕ ਹੈ ਜੀ।
ਅਤੇ ਕੋਈ ਮਰਜ਼ੀ ਦਵਾਈ ਲੈ ਲਓ, ਜ਼ੀਰੋ ਤੋਂ ਲੈ ਕੇ ਨੈਸ਼ਨਲ ਕੰਪਨੀ ਇਹਨਾਂ ਕੋਲ, ਇੰਟਰਨੈਸ਼ਨਲ ਕੰਪਨੀ, ਸਾਰੇ ਬ੍ਰਾਂਡ ਮਿਲ ਜਾਂਦੇ ਆ। ਆਮ ਬੰਦੇ ਨੂੰ ਆਪਣਾ ਇੱਕ ਦੋਸਤ ਸੀ ਮੇਰਾ, ਉਹਨੂੰ ਕੋਰਾਜਨੀ ਨਹੀਂ ਮਿਲੀ ਸਾਰੇ ਲੌਂਗੋਵਾਲ 'ਚ, ਉਹ ਸੁਨਾਮ ਗਿਆ।
ਹੂੰ ਜੀ ਜੀ
ਫਿਰ ਮੈਨੂੰ ਫੋਨ ਕੀਤਾ, ਉਹਨੂੰ ਆਖਿਆ ਮੈਂ ਕਿ ਤੂੰ ਲੌਂਗੋਵਾਲ ਆ ਕੇ ਗਗਨ ਤੂੰ ਲੈ ਜਾਂਦਾ ਆ ਕੇ। ਵੀਰ ਪੂਰੇ ਸੈਟਿਸਫਾਈ ਆ, ਪੂਰੀ ਵਧੀਆ ਦਵਾਈ ਦਿੰਦਾ, ਕੋਈ ਤੇ ਮਿਸਗਾਈਡ ਨਹੀਂ ਕਰਦਾ ਹੈਗਾ, ਕਿਉਂਕਿ ਜ਼ਿਮੀਂਦਾਰ ਭਰਾ ਗਾ, ਕੋਈ ਇਹ ਨਹੀਂ ਹੈ ਗੱਲਬਾਤ ਵੀ ਲਾਤੀ ਚੇਪੀ ਜੀ, ਆਹ ਲੈ ਜਾ ਉਹ ਲੈ ਜਾ, ਜੋ ਚੀਜ਼ ਦੀ ਜ਼ਰੂਰਤ ਆ ਉਹੀ ਦਿੰਦੇ ਆ।
ਹੂੰ ਜੀ ਹੂੰ ਹੂੰ ਖੇਸਵਾ ਨਹੀਂ ਚੁਕਾਉਂਦਾ ਵੀ ਐਵੇਂ ਉਹਦੇ ਨਾਲ ਉਹ ਚੁਕਾਤਾ, ਉਹਦੇ ਨਾਲ
ਹਾਂਜੀ ਹਾਂ, ਨਹੀਂ ਦਵਾਈ ਇਕੱਲੀ ਸੁੰਡੀ ਵਾਲੀ ਦੀ ਚਾਹੀਦੀ ਹੁੰਦੀ ਆ, ਨਾਲ ਚਾਰ ਦਵਾਈਆਂ ਹੋਰ ਦੇ ਦਿੰਦੇ ਆ।
ਨਾਲ ਉਹੀ ਦੇ ਦਿੰਦੇ ਦੋ ਸੀਸੀਆਂ, ਹਾਂ ਘਾਟਾਂ ਵਾਲੀ ਕਹਿ ਕੇ ਦੇ ਦਿੰਦੇ ਹੈਂ।
ਹਾਂ, ਉਹ ਦੇ ਦਿੰਦੇ ਆ ਵੀ ਆਹ ਤਾਕਤ ਵਾਲੀ ਲਾ ਦੇ, ਆਹ ਲਾ ਦੇ। ਹਾਂ, ਹਾਂਜੀ ਹਾਂ।
ਉਹ ਜਿਹੜੇ ਘਾਟਾਂ ਘੂਟਾਂ ਵਾਲੇ ਹੁੰਦੇ ਆ ਨਾ, ਉਹ ਖੇਸਵਾ ਹੀ ਹੁੰਦਾ, ਉਹ ਸਾਰਾ ਬਚਤ ਵਾਲਾ ਕੇਸ ਹੀ ਹੁੰਦਾ, ਹਨਾ ਬਈ? ਐਵੇਂ ਆ ਨਾ ਗੱਲਬਾਤ। ਇੱਕ ਬਾਈ ਮੈਂ ਤੁਹਾਨੂੰ ਕਿਸਾਨਾਂ ਦੇ ਪੱਖ ਦੀ ਗੱਲ ਕਰ ਦਿੰਦਾ, ਸੱਚੀ ਦਵਾਈਆਂ ਵਾਲੇ ਦੇ ਕਹਿਣ ਤੇ ਦਵਾਈ ਨਾ ਖਰੀਦਿਆ ਕਰੋ ਯਾਰ, ਆਪਦੀ ਸਮਝ ਨਾਲ ਖਰੀਦਿਆ ਕਰੋ। ਪਿਛਲੀ ਵਾਰ ਕਿਹੜੀ ਪਾਈ ਸੀ ਡੈਰੀ ਤੇ ਲਿਖ ਲਿਆ ਕਰੋ ਯਾਰ, ਇਹ ਕਿੱਡਾ ਕੰਮ ਆ ਯਾਰ। ਹੈਂ, ਤੇ ਆਜੋ ਬਾਈ, ਹੋਰ ਵੀ ਕੋਈ ਬੰਦਾ ਦੱਸ ਦਿਓ ਯਾਰ, ਸੰਗੀ ਜਾਣੇ। ਆ ਜਾ ਹੋਰ, ਆ ਜਾ ਆ ਜਾ ਆ ਜਾ, ਇੱਧਰਲੇ ਪਾਸੇ ਆ ਜਾਓ ਨਾ ਸਾਰੇ ਯਾਰ, ਪਿੱਛੇ ਜਗ੍ਹਾ ਤੋਂ ਜਾਵੜੇ। ਕਿਵੇਂ ਆ ਬਾਈ, ਕਿਹੜਾ ਪਿੰਡ?
ਵਧੀਆ ਜੀ ਵਧੀਆ, ਸਾਬਰ ਕਲਾਂ ਜੀ।
ਸਾਬਰ ਕਲਾਂ। ਕਦੋਂ ਕਦੇ ਦਵਾਈ ਲੈਨੇ ਆ?
ਬਈ ਪੰਜ ਛੇ ਸਾਲ ਹੋ ਗਏ।
ਕਿਵੇਂ ਫਰਕ ਆ ਉਧਾਰ ਨਾਲੋਂ ਨਗਦ ਦਾ?
ਬਈ ਪੂਰਾ ਵਧੀਆ ਕੰਮ ਹੈਗਾ ਅਤੇ ਬਸ ਦਵਾਈ ਨਹੀਂ ਕਿਤੋਂ ਵੀ ਨਹੀਂ ਮਿਲਦੀ।
ਹੂੰ ਹੂੰ
ਅਸੀਂ ਸਤਾਰਾਂ ਅਠਾਰਾਂ ਕਿੱਲੇ ਗੰਨੇ ਦੀ ਖੇਤੀ ਕਰਦੇ ਹਾਂ ਅਤੇ ਜਿਹੜੀ ਗੰਨੇ ਦੀ ਦਵਾਈ ਇਹਨਾਂ ਤੋਂ ਮਿਲ ਗਈ, ਕਿਤੋਂ ਵੀ ਨਹੀਂ ਮਿਲਦੀ।
ਹੂੰ ਹੂੰ
ਅਸੀਂ ਮਤਲਬ ਕਦੇ ਅਨਬ੍ਰੈਂਡ ਤਾਂ ਵਰਤੀ ਨਹੀਂ।
ਹੂੰ
ਬਸਫ ਹੋ ਗਈ, ਵਾਜਬ ਰੇਟ, ਸਾਰਾ ਕੁਛ ਪੂਰਾ ਵਧੀਆ ਜੈਨੂਅਨ।
ਹੂੰ
ਕੋਈ ਐਂ ਚੀਜ਼ ਦਾ ਚੱਕਰ ਨਹੀਂ। ਜੇ ਕਹਿ ਵੀ ਦਈਏ ਬਈ ਦਵਾਈ ਫੜਾ ਜਾਓ ਖੇਤ, ਫੜਾ ਕੇ ਜਾਂਦੇ ਨੇ।
ਹਾਂ, ਖੇਤ ਵੀ ਜਿਹਦੇ ਜਿਹੜਾ ਜਿਹਦੇ ਨਾਲ ਪਿਆਰ ਆ।
ਹਾਂ, ਪਹੁੰਚਦੀ ਆਪੇ ਹੀ ਕਰਦੇ ਨੇ। ਹਾਂ, ਮਤਲਬ ਇਹ ਨਹੀਂ ਹੈਗਾ ਵੀ ਵੀ ਊਈਂ ਸਿੱਲ ਲਾਹੀ ਜਾਣਗੇ।
ਹੂੰ ਹੂੰ
ਅਤੇ ਕੋਰਾਜਨ ਹੈ, ਕੋਰਾਜਨ ਨਹੀਂ ਕਿਤੋਂ ਮਿਲਦੀ ਨਹੀਂ ਰੀਜਨਲ, ਇਹਨਾਂ ਤੋਂ ਮਿਲਦੀ ਆ।
ਹੂੰ ਹੂੰ ਬਾਈ ਹੋਰ ਕਿਵੇਂ ਆ? ਦੇ ਦਈਏ ਤਸੱਲੀ ਪੂਰੀ ਕਿਸਾਨਾਂ ਨੂੰ ਤੁਹਾਡੇ ਵੱਲੋਂ? ਦੇ ਦਈਏ ਤਸੱਲੀ?
ਹਾਂਜੀ, ਪੂਰੀ ਤਸੱਲੀ ਦੇ ਦਿਓ ਜੀ।
ਹੈਂ, ਦੇ ਦਈਏ ਵੀ ਜਿਵੇਂ ਤੁਸੀਂ ਖੁਸ਼ ਆ ਐਵੇਂ ਜਿਹੜਾ ਬੰਦਾ ਹੋਰ ਆਊਗਾ ਉਹਨੂੰ ਵੀ ਖੁਸ਼ ਕਰਕੇ ਤੋਰਨਗੇ।
ਪੂਰੀ, ਹਾਂਜੀ, ਪੂਰੀ ਤਸੱਲੀ ਹੈ ਜੀ। ਹਾਂਜੀ, ਖੁਸ਼ ਕਰਕੇ ਤੋਰਨਗੇ ਜੀ ਲਾਜ਼ਮੀ, ਕੋਈ ਸ਼ੱਕ ਹੀ ਨਹੀਂ ਹੈਗਾ ਜੀ ਇਹ ਗੱਲ ਦਾ।
ਲੈ ਵੀ ਬਾਈ ਗਗਨ, ਇੱਕ ਗੱਲ ਬਾਈ ਨੇ ਬਹੁਤ ਵਧੀਆ ਆਖੀ, ਕਹਿੰਦੇ ਵੀ ਆਹ ਬਾਈ ਨੇ ਆਖੀ ਸੀ ਵੀ ਪਹੁੰਚਦੀ ਵੀ ਕਰੇ ਆਉਂਦੇ ਆ, ਹਨਾ, ਵੀ ਪਹੁੰਚ ਵੀ ਕਰੇ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਈ ਹੋਰ ਜਿਵੇਂ ਕਈ ਵਾਰੀ ਆ ਬਾਈ ਇੱਕ ਗੱਲ ਕਰੀ ਜਾਂਦੇ, ਕਹਿੰਦੇ ਜਦੋਂ ਜਮਾ ਗੇਅਰ ਫਸ ਜਾਂਦਾ, ਕਹਿੰਦਾ ਜਦੋਂ ਜਮਾ ਕੋ
ਹਾਂ, ਦੇਖੋ, ਹਰ ਫਸਲ ਦੀ ਸਮਝਦਾਰੀ ਬਹੁਤੇ ਲੋਕਾਂ ਨੂੰ ਘੱਟ ਹੁੰਦੀ ਥੋੜ੍ਹੀ ਜਿਹੀ।
ਹਾਂ ਹੂੰ
ਮੰਨ ਲਓ ਬਿਮਾਰੀ ਕੋਈ ਹੋਰ ਹੁੰਦੀ ਆ, ਆਪਾਂ ਉਹਦੇ ਉੱਪਰ ਦਵਾਈ ਛਿੜਕੀ ਜਾਈਏ, ਮੰਨ ਲਓ ਦਿੱਕਤ ਉਹਨੂੰ ਜੜ ਦੀ ਹੋਵੇ।
ਹੂੰ ਹੂੰ
ਉਹਦਾ ਹੱਲ ਇਹ ਆ ਵੀ ਅਸੀਂ ਖੁਦ ਜਾਂਦੇ ਹਾਂ, ਪਹਿਲਾਂ ਉਹਨੂੰ ਦੇਖਦੇ ਹਾਂ ਵੀ ਬਿਮਾਰੀ ਹੈ ਕੀ।
ਹੂੰ ਹੂੰ
ਮੰਨ ਲਓ ਉਹਨੂੰ ਜੜ ਦੀ ਦਿੱਕਤ ਆ ਤਾਂ ਪਹਿਲਾਂ ਉਹਨੂੰ ਜੜ ਨੂੰ ਦਵਾਈ ਦੇਵਾਂਗੇ, ਉਹਦੇ ਉੱਪਰ ਦਾ ਚਾਹੇ ਦਸ ਸਪਰੇਹਾਂ ਕਰ ਦੋ, ਉਹਨੇ ਜਮਾਂ ਫਰਕ ਨਹੀਂ ਪੈਣਾ।
ਹੂੰ ਹੂੰ
ਅਤੇ ਇਹ ਜ਼ਰੂਰ ਫੈਸਿਲਿਟੀ ਦਿੰਦੇ ਹਾਂ ਆਪਾਂ ਵੀ ਪਹਿਲਾਂ ਖੁਦ ਦੇਖ ਕੇ ਆਉਂਦੇ ਹਾਂ।
ਹੂੰ
ਜੇ ਜਿਵੇਂ ਕੋਈ ਕਹਿ ਦੇ ਭਾਈ ਮੇਰੀ ਮੱਕੀ ਚੱਲਦੀ ਨਹੀਂ, ਕੋਈ ਇਹ 'ਚ ਦਿੱਕਤ ਆ, ਤਾਂ ਪਹਿਲਾਂ ਉਹ ਦਿੱਕਤ ਦੇਖੀ ਜਾਊ ਜੀ, ਫਿਰ ਉਹਦੀ ਦਵਾਈ ਦਿੱਤੀ ਜਾਊ।
ਹੂੰ
ਨਹੀਂ ਉਦੋਂ ਪਹਿਲਾਂ ਦਸ ਸਪਰੇਹਾਂ ਊਈਂ ਕਰਾ ਦਾਂਗੇ, ਉਹਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਉਹਦਾ ਕੋਈ
ਹੂੰ ਹੂੰ ਵੀ ਜਾ ਕੇ ਜੇ ਹੁਣ ਮੰਨ ਲਓ ਫਸਲ ਉਹਦੀ ਤੁਰ ਨਹੀਂ ਰਹੀ, ਪੀਲੀ ਪੈ ਗਈ, ਪਨੀਰੀ ਆ, ਉਹ ਕਈ ਵਾਰੀ ਧੱਬੇ ਜੇ ਪੈ ਜਾਂਦੇ ਆ ਜਾਂ ਝੋਨਾ ਵਹਿਣ ਲੱਗ ਗਿਆ।
ਹਾਂ ਬਿਲਕੁਲ। ਆ ਹੁਣ ਪਨੀਰੀ ਪਨੀਰੀ ਦੇ ਉੱਪਰ ਸਪਰੇਹਾਂ ਕਰਾਈ ਜਾਂਦੇ ਜਿੰਕ ਦੀਆਂ, ਉਹਦੇ ਜਦੋਂ ਅਸਰ ਹੀ ਨਹੀਂ ਹੋ ਰਿਹਾ, ਕਿਉਂਕਿ ਥੱਲੇ ਦਾ ਉਹਦੇ ਨਿੰਮਾ ਤੋੜ ਪੈ ਰਿਹਾ, ਜੜ 'ਚ ਗੰਢਾਂ ਪੈ ਰਹੀਆਂ ਨੇ, ਉਹਨੂੰ ਖੁਰਾਕ ਨਹੀਂ ਲੱਗ ਰਹੀ ਨੀਚੋਂ, ਤਾਂ ਕਰਕੇ ਉਹ ਵਧੂ ਫੁੱਲੂ ਕਿਵੇਂ?
ਹੂੰ ਹੂੰ ਹੂੰ
ਉੱਪਰ ਸਪਰੇਅ ਦਾ ਕੋਈ ਅਸਰ ਨਹੀਂ ਜਿੰਨਾ ਚਿਰ ਤੁਸੀਂ ਪ੍ਰੋਪਰ ਫਸਲ ਦੀ ਬਿਮਾਰੀ ਨਹੀਂ ਜਾਂਚਦੇ।
ਹਾਂ, ਤੇ ਉਹਦੇ ਲਈ ਤੁਹਾਡੀ ਟੀਮ ਹੈਗੀ ਆ ਵੀ ਜਿਹੜੀ ਅਗਲੇ ਦੀ ਜਾਂਚ ਕੇ ਵੀ ਆਊਗੀ?
ਬਿਲਕੁਲ ਜੀ, ਜਾਂਚ ਕੇ ਵੀ ਆਊ ਹਰ ਤਰ੍ਹਾਂ ਦੀ, ਕੋਈ ਖਰਚਾ ਨਹੀਂ ਜੀ ਉਹਦਾ, ਕੋਈ ਖਰਚਾ ਨਹੀਂ।
ਉਹ ਉਹਦਾ ਖਰਚਾ ਕੋਈ ਨਹੀਂ, ਉਹਦਾ ਖਰਚਾ ਕੋਈ ਨਹੀਂ,
ਬਿਲਕੁਲ ਜੀ ਬਿਲਕੁਲ।
ਜਾਂਦੇ ਆ ਮੁੰਡੇ ਵੀਰੇ, ਫੀਲਡ 'ਚ ਰੱਖੇ ਹੋਏ ਆ ਨਾ,
ਫੀਲਡ 'ਚ ਰੱਖੇ ਹੋਏ ਉਹ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ।
ਫਸਲ ਦੇਖ ਕੇ ਆਉਂਦੇ ਆ। ਕਈ ਵਾਰੀ ਹੁੰਦੀ ਫੰਗਸ ਦੀ ਦਿੱਕਤ ਆ, ਮਰੀ ਜਾਂਦੇ ਘਾਟਾਂ ਵਾਲੀ, ਉਹੀ ਗੱਲ ਆ ਗਈ ਬਾਈ ਵਾਲੀ, ਜਾਂ ਜੜੇ ਨਹੀਂ ਸਾਫ਼ ਹੋਈਆਂ ਫਸਲ ਚੱਲੂ ਕਿੱਥੋਂ?
ਹੂੰ ਹੂੰ ਹਾਂ
ਉਹ ਹਰੇਕ ਨੂੰ ਨਹੀਂ ਪਤਾ ਲੱਗਦਾ ਵੀ ਇੱਥੇ ਮੈਗਨੀਸ਼ੀਅਮ ਦੀ ਲੋੜ ਆ, ਮੈਗਨੀਜ਼ ਦੀ ਲੋੜ ਆ, ਜ਼ਿੰਕ ਦੀ ਲੋੜ ਆ ਜਾਂ ਇਹਨੂੰ ਸਲਫਰ ਦੀ ਲੋੜ ਆ।
ਹੂੰ
ਉਹ ਹੁਣ ਅਸੀਂ ਦੇਖ ਕੇ ਦੱਸ ਦਿੰਦੇ ਹਾਂ ਉਹ ਗੱਲ।
ਹੂੰ
ਜ਼ਿਮੀਂਦਾਰ ਨੂੰ ਨਹੀਂ ਪਤਾ, ਕੋਈ ਅਨਪੜ੍ਹ ਵੀ ਹੁੰਦਾ। ਚਲੋ ਅੱਜ ਕੱਲ੍ਹ ਤਾਂ ਬਹੁਤ ਫੋਰਵਰਡ ਹੋ ਗਏ, ਖੇਤੀ ਵਧੀਆ ਪੜ੍ਹੇ ਲਿਖੇ ਮੁੰਡੇ ਕਰ ਰਹੇ ਨੇ, ਪਰ ਵਿੱਚ ਜਿਹੜੇ ਪੁਰਾਣੇ ਬਜ਼ੁਰਗ ਹਲੇ ਵੀ ਕਰ ਰਹੇ ਨੇ, ਉਹ ਬਸ ਉਹੀ ਗੱਲ ਆ ਵੀ ਜੇ ਮਾੜੀ ਕੋਈ ਦਿੱਕਤ ਪਾ ਦਿਓ ਪਦਾਨ ਐਵੇਂ ਵਾਲਾ।
ਹੂੰ
ਵਿੱਚ ਅੜਵਾਈ ਨਹੀਂ ਨਾ ਛੱਡਦੇ ਉਹੀ ਪੁਰਾਣੇ ਆਪਣੇ।
ਨੱਬੇ ਪਰਸੈਂਟ ਲੋਕ ਤਾਂ ਇੱਕ ਕੰਮ ਕਰਦੇ ਆ ਬਾਈ, ਨੱਬੇ ਪਰਸੈਂਟ ਤਾਂ ਗਗਨ ਉਹ ਉਧਾਰ ਕਰੀ ਜਾਂਦੇ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਹਿਸਾਬ ਕਰਨ ਵੇਲੇ ਵੀ ਸਾਡਾ ਉਧਾਰ ਕਿੰਨੇ ਦਾ ਹੋਇਆ ਵਾ।
ਹਾਂਜੀ ਹਾਂ ਬਿਲਕੁਲ।
ਇਹ ਸਾਡੇ ਦਵਾਈਆਂ ਵਾਲੇ ਦਾ ਸੱਤਰ ਬਣੂਗਾ, ਅੱਸੀ ਬਣੂਗਾ, ਤੀਹ ਬਣੂਗਾ, ਪੰਜਾਹ ਬਣੂਗਾ, ਉਹਨੂੰ ਕੋਈ ਪਤਾ ਹੀ ਨਹੀਂ।
ਹੂੰ
ਬਿਲਕੁਲ ਜੀ।
ਬਿਲਕੁਲ।
ਨੱਬੇ ਪਰਸੈਂਟ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ।
ਧਿਆਨ ਹੁਣ ਨਵੇਂ ਮੁੰਡੇ ਦਾ ਖੈਰ ਲੱਗਿਆ ਜੀ ਧਿਆਨ ਦੇਣਾ, ਕਿਉਂਕਿ ਉਹ ਨੌਲੇਜ ਵੀ ਰੱਖਦੇ, ਲਿਖਦੇ ਵੀ ਆ ਵੀ ਆਹ ਦਵਾਈ ਨੇ ਰਿਜ਼ਲਟ ਦਿੱਤਾ, ਇਹਨੇ ਨਹੀਂ ਦਿੱਤਾ।
ਹਾਂ,
ਫੇਰ ਹੀ ਬ੍ਰਾਂਡ ਦੇ ਕੇ ਕੋਈ ਦੁਕਾਨਦਾਰ ਰਾਜੀ ਨਹੀਂ ਛੇਤੀ, ਕਿਉਂਕਿ ਉਹਨੇ ਇੱਕ ਵਾਰ 'ਚ ਕੰਮ ਕਰ ਲੈਣਾ।
ਨਹੀਂ ਦਿੱਤਾ ਯਾਰ, ਡੈਰੀ ਲਾ ਲਓ।
ਨਹੀਂ ਪਹਿਲਾਂ ਦਸ ਦਵਾਈਆਂ, ਉਹੀ ਬਾਈ ਵਾਲੀ ਗੱਲ ਆ, ਪਹਿਲਾਂ ਛਿੜਕਣੀਆਂ ਪੈਂਦੀਆਂ, ਫਿਰ ਰਿਜ਼ਲਟ ਦੇਖਦੇ ਆ ਉਹਦਾ ਵੀ ਆ ਗਿਆ ਕਿ ਨਾ ਆ ਗਿਆ, ਫਿਰ ਫਿਰ ਬ੍ਰਾਂਡ ਪਾਉਣਾ ਪੈਂਦਾ, ਨਾਲੇ ਮਹਿੰਗੀ ਪੈਂਦੀ ਆ ਫਿਰ।
ਹੂੰ ਹੂੰ ਹੂੰ
ਇੱਕ ਵਾਰੀ ਉਹ ਵਧੀਆ ਦਵਾਈ ਛਿੜਕ ਲਓ, ਲੋੜ ਹੀ ਨਹੀਂ ਪੈਂਦੀ।
ਹਾਂ, ਇਹ ਤਾਂ ਗੱਲ ਹੈ ਬਾਈ। ਬਈ ਬਾਈ ਗਗਨ ਦਾ ਨੰਬਰ ਤੁਸੀਂ ਨੋਟ ਕਰ ਲਓ। ਤੁਸੀਂ ਬਾਈ ਨੇੜੇ ਤੇੜੇ ਵਾਲੇ ਬੰਦੇ ਤਾਂ ਗਗਨ ਬਾਈ ਜਾ ਕੇ ਵੀ ਆਊਗਾ, ਦੇਖ ਕੇ ਵੀ ਆਉਣਗੇ, ਜਿਹੜੀ ਦਵਾਈ ਮਿਲੂਗੀ ਬ੍ਰਾਂਡਡ ਮਿਲੂਗੀ ਤੇ ਹਿਸਾਬ ਨਾਲ ਮਿਲੂਗੀ। ਬਾਈ ਦਾ ਨੰਬਰ ਨੋਟ ਕਰ ਲਓ ਸਾਡੇ।